ਸਹੀ ਗੱਲ ਹੈ ਜੀ ਜਮਾ, ਆਪਾਂ ਕੀ ਲੈਣਾ ਕਿਸੇ ਨੂੰ, ਦਫਾ ਹੋਣ।
ਭੈਣੇ ਤੁਹਾਡੀ ਲੋਕਾਂ ਦਾ ਕੰਮ ਹੈ, ਜਦੋਂ 100 ਕੰਮ ਚੋਂ ਆਪਾਂ ਬੰਦੇ ਦੇ ਕੰਮ ਆ ਜਾਈਏ ਨਾ, ਇੱਕ ਵਾਰੀ ਆਪਾਂ ਕਹਿ ਦਈਏ ਵੀ ਨਹੀਂ ਤੁਸੀਂ ਇਹ ਚੀਜ਼ ਰਹਿਣ ਦਿਓ, ਤੇ ਅਗਲੇ ਬੰਦੇ ਨੂੰ ਨਾ ਲੋਕੀ ਜਮਾ ਜ਼ੀਰੋ ਕਰ ਦਿੰਦੇ ਨੇਗੇ ਫਿਰ।
Meku Dhillon ਦੇ ਵਿਆਹ ਦੇ ਵਿੱਚ ਪਏ ਰੌਲੇ ਤੋਂ ਬਾਅਦ gurjass couple ਤੇ Meku Dhillon ਇੱਕ ਦੂਜੇ ਨੂੰ ਲਗਾਤਾਰ ਰਿਪਲਾਈ ਕਰਦੇ ਪਏ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰੋਂ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ Meku Dhillon ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ, ਜਿਸ ਦੇ ਵਿੱਚ ਆਪਣੇ ਚਾਹਣ ਵਾਲਿਆਂ ਦੇ ਰਿਪਲਾਈ ਕੀਤੇ ਨੇ ਜਿੱਦਾਂ gurjass couple ਕਰਦਾ ਹੁੰਦਾ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ Meku Dhillon ਦਾ ਇਹੀ ਕਹਿਣਾ ਗਾ ਕਿ ਮੈਂ ਇਹਨਾਂ ਨੂੰ ਬਲੌਗ ਪਾਉਣ ਤੋਂ ਰੋਕਿਆ ਸੀਗਾ, ਪਰ ਇਹ ਫਿਰ ਵੀ ਨਹੀਂ ਹਟੇ। ਜਦੋਂ ਮੈਂ ਇਹਨਾਂ ਨੂੰ ਬਲੌਗ ਪਾਉਣ ਤੋਂ ਰੋਕਿਆ ਤਾਂ ਇਹਨਾਂ ਨੇ ਮੈਨੂੰ ਗਲਤ ਸਾਬਿਤ ਕਰ ਦਿੱਤਾ। ਤੇ ਨਾਲ ਦੀ ਨਾਲ ਕੁਝ ਕੁ ਲੋਕਾਂ ਦੇ ਇਦਾਂ ਦੇ ਵੀ ਮੈਸੇਜ ਹੈ ਜਿਨ੍ਹਾਂ ਦੇ Meku Dhillon ਨੇ ਰਿਪਲਾਈ ਕੀਤੇ ਨੇ ਕਿ gurjass couple ਨੂੰ ਤਾਂ ਕੋਈ ਪਿੰਡ 'ਚ ਬੁਲਾਉਂਦਾ ਤੱਕ ਨਹੀਂ ਹੈਗਾ। ਇਹਨਾਂ ਗੱਲਾਂ ਦਾ ਰਿਪਲਾਈ ਕਰਦੇ ਹੋਏ Meku Dhillon ਕੀ ਬੋਲੀ ਆ, ਆਪਾਂ ਉਹ ਵੀ ਤੁਹਾਡੇ ਨਾਲ ਅੱਗੇ ਕਲਿੱਪ ਸਾਂਝੀ ਕਰਾਂਗੇ, ਜਿਸ ਦੇ ਵਿੱਚ Meku Dhillon ਨੇ ਕਿਹਾ ਗਾ ਕਿ ਇਹ ਇਦਾਂ ਹੀ ਕਰਦੇ ਨੇ ਸਾਰਿਆਂ ਨਾਲ, ਪਹਿਲਾਂ ਤਾਂ ਅਗਲੇ ਤੋਂ ਕੰਮ ਲੈ ਲੈਂਦੇ ਨੇ, ਫਿਰ ਬਾਅਦ ਦੇ ਵਿੱਚ ਅਗਲੇ ਨੂੰ ਮਾੜਾ ਦੱਸਣ ਲੱਗ ਜਾਂਦੇ ਨੇ। ਇਹ Meku Dhillon ਨੇ ਇੱਕ ਵੀਡੀਓ ਰਾਹੀਂ ਗੱਲ ਸਾਰੀ ਸਾਂਝੀ ਕੀਤੀ ਹੈ, ਜੋ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
Gurjass vlog ਵਾਲੇ ਤਾਂ ਐਂ ਹਵਾ ਕਰਨ ਵਾਲੇ ਆ, ਉਹਨਾਂ ਦੀ ਪਿੰਡ 'ਚ ਨਾ ਕਿਸੇ ਨਾਲ ਬਣਦੀ। ਪਹਿਲਾਂ ਅਮਨ ਉਹਨਾਂ ਨਾਲ ਕਰਦੇ ਸੀ, ਫਿਰ ਅਮਨ ਨਾਲ ਵੀ ਚੱਕਰ ਪੈ ਗਿਆ। ਹਾਂਜੀ ਸਹੀ ਗੱਲ, ਅਮਨ ਵੀਰੇ ਨਾਲ ਵੀ ਮੇਰੀ ਗੱਲ ਹੋਈ ਸੀ ਹਨਾ, ਵੀ ਵੀਰੇ ਨੇ ਵੀ ਆਹੀ ਚੀਜ਼ ਸਮਝਾਈ ਕਿ ਮੈਂ ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਜੀ। ਬੰਦੇ ਨਾਲ ਨਾ ਵਰਤ ਕੇ ਪਤਾ ਲੱਗਦਾ, ਫੋਨ ਤੇ ਹੈਲੋ ਹਾਈ ਤਾਂ ਹਰ ਇੱਕ ਬੰਦਾ ਵਧੀਆ ਹੀ ਕਰਦਾ, ਬੰਦੇ ਨਾਲ ਸੀਰੀਅਸਲੀ ਵਰਤ ਕੇ ਪਤਾ ਲੱਗਦਾ।